ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਦੋ ਨੌਂ ਦੋ ਹਜ਼ਾਰ ਚੌਵੀ ਨੂੰ ਸਾਡੇ ਗਰੁੱਪ ਗੁਰੂ ਕੀ ਗੁਰ ਗਰੀਬ ਦਾ ਮੂੰਹ ਗਰੁੱਪ ਲਈ ਬੜਾ ਖੁਸ਼ੀ ਦਾ ਦਿਨ ਹੈ, ਕਿਉਂਕਿ ਅੱਜ ਸਾਡੇ ਗਰੁੱਪ ਦੇ ਸੀਨੀਅਰ ਮੈਂਬਰ ਨਰਿੰਦਰ ਸ਼ਰਮਾ ਜੀ ਵਿਧਾਤਿਆਂ ਵਾਲੇ, ਉਹਨਾਂ ਦਾ ਜਨਮ ਦਿਨ ਸੀਗਾ। ਸੋ ਉਹਨਾਂ ਨੇ ਦਾਸ ਨੂੰ ਅੱਜ ਸਵੇਰੇ ਫੋਨ ਕਰਤਾ ਸੀ ਕਿ ਮੈਂ ਬਾਹਰ ਆ, ਵੀ ਜਦੋਂ ਮੇਰੇ ਜਨਮ ਦਿਨ ਤੇ ਕਿਸੇ ਲੋੜਵੰਦ ਪਰਿਵਾਰ ਨੂੰ, ਜੋ ਆਪਣੀ ਸ਼ਰ੍ਹਾ ਚਲਾਈ ਆਪਣੇ ਗਰੁੱਪ ਦੀ, ਕਿਸੇ ਲੋੜਵੰਦ ਪਰਿਵਾਰ ਨੂੰ ਰਾਸ਼ਨ ਜਿਹੜਾ ਦੇ ਦਿਓ ਇੱਕ ਮਹੀਨੇ ਦਾ। ਸੋ ਵੀਰ ਜਿਹੜਾ ਪਿਆ ਤੁਸੀਂ ਦੇਖ ਰਹੇ ਹੋ, ਵਿਚਾਰਾ ਰੇਹੜੀ ਵਾਹੁੰਦਾ ਸੀਗਾ ਤੇ ਇਹਦੀ ਲੱਤ ਹੈ ਜਿਹੜੀ ਸਾਰੀ ਫ੍ਰੈਕਚਰ ਹੋ ਗਈ, ਸੱਟ ਵੱਜ ਗਈ, ਰੇਹੜੀ ਪਲਟ ਗਈ। ਸੋ ਦੋ ਤਿੰਨ ਮਹੀਨੇ ਤੋਂ ਹੁਣ ਵਿਚਾਰਾ ਮੰਜੇ ਤੇ ਪਿਆ ਤੇ ਜਿਹੜੀ ਬੱਚੇ ਵਿਚਾਰਾ ਆਪਦੇ ਪਾਲਦਾ ਸੀਗਾ, ਦੋ ਚਾਰ ਸੌ ਦਿਹਾੜੀ ਬਣਦੀ ਸੀ, ਉਹ ਬੰਦ ਹੋ ਗਈ, ਰੇਹੜੀ ਵੀ ਟੁੱਟ ਗਈ। ਸੋ ਹੱਥ ਬਾਂਹ ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀਰ ਨਰਿੰਦਰ ਸ਼ਰਮਾ ਜੀ ਦਾ। ਉਹਨਾਂ ਵੱਲੋਂ ਜਿਹੜਾ ਇੱਕ ਮਹੀਨੇ ਦਾ ਰਾਸ਼ਨ ਵੀ ਦਸ ਵੀਹ ਕਿਲੋ ਆਟਾ, ਦਾਲਾਂ, ਖੰਡ, ਆਲੂ, ਪਿਆਜ਼, ਸਾਬਣ, ਜੋ ਵੀ ਜਿਉਂਦੇ ਜਿਹਨੂੰ ਲੋੜ ਹੈ, ਸੋ ਭੇਜਿਆ ਗਿਆ। ਇੱਕ ਵਾਰੀ ਫਿਰ ਸਾਰੇ ਗਰੁੱਪ ਵੱਲੋਂ ਨਰਿੰਦਰ ਸ਼ਰਮਾ ਜੀ ਨੂੰ ਬਹੁਤ ਬਹੁਤ ਜਨਮ ਦੀ ਮੁਬਾਰਕਬਾਦ ਦਿੰਦੇ ਆ, ਨਾਲ ਹੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਬੜੀ ਸੋਹਣੀ ਗੱਲ ਜਿਹੜੀ ਸੋਚੀ ਹੈ, ਹੋਰ ਖਰਚਿਆਂ ਤੋਂ ਹਾਂ ਸੰਕੋਚ ਕਰਕੇ ਕਿਸੇ ਲੋੜਵੰਦ ਨੂੰ ਰਾਸ਼ਨ ਦੇ ਦੇਣਾ ਬਹੁਤ ਵੱਡੀ ਗੱਲ ਹੈ। ਵਿਚਾਰਿਆਂ ਦੇ ਬੱਚਿਆਂ ਦੇ ਮੂੰਹ 'ਚ ਪਏਗਾ ਤੇ ਆਪਦਾ ਬੱਚੇ ਅਸੀਸਾਂ ਹੀ ਦੇਣਗੇ, ਪਰਿਵਾਰ ਅਸੀਸਾਂ ਹੀ ਦੇਊਗਾ, ਢਿੱਲਾ ਚੱਲਦਾ ਪਰਿਵਾਰ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।